ਦਰ ਅਸਲ ਗੁਰਬਾਣੀ ਦੀਆਂ ਪੰਕਤੀਆਂ ਨੇ, ਪਾਰ ਬ੍ਰਹਮ ਗਰੀਬ ਨਵਾਜ, ਖਿਨ ਮੇ ਨੀਚ ਕੀਟ ਕੋ ਰਾਜ। ਜਿਹੜਾ ਪਰਿਪੂਰਨ ਪ੍ਰਮਾਤਮਾ ਨਾਲ ਉਹ ਗਰੀਬ ਨਵਾਜ ਹੈ ਤੇ ਪਲ ਦੇ ਵਿੱਚ ਕੀੜੇ ਨੂੰ ਬਾਦਸ਼ਾਹ ਬਣਾ ਸਕਦਾ ਹੈ। ਗੁਰਮੁਖੋ, ਮੇਰੇ ਪਿੰਡ ਨੂੰ ਚੋਰਾਂ ਵਾਲੇ ਭੂਰੇ ਕਹਿੰਦੇ ਨੇ, ਚੋਰਾਂ ਵਾਲੇ, ਹੁਣ ਨਹੀਂ, ਪਹਿਲਾਂ ਕਹਿੰਦੇ ਸਨ। ਲੇਕਿਨ ਉਸ ਨਗਰ ਵਿੱਚ ਸੰਤ ਬਾਬਾ ਕਿਰਪਾਲ ਸਿੰਘ ਦਾ ਜਨਮ ਹੋਇਆ ਤੇ ਉਸ ਨਗਰ ਨੂੰ ਅੱਜ ਕਹਿੰਦੇ ਨੇ ਸੰਤਾਂ ਵਾਲੇ ਭੂਰੇ। ਇਹ ਗੱਲ ਕੁਦਰਤੀ ਤੌਰ ਤੇ ਗੁਰੂ ਪੰਚਮ ਪਾਤਸ਼ਾਹ ਦੇ ਇਤਿਹਾਸ ਮੇਰੀ ਬਿਰਤੀ ਚਲੀ ਗਈ। ਉਹ ਲਾਹੌਰ ਸ਼ਹਿਰ ਜਿਹਦੇ ਬਾਰੇ ਕਦੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਲਾਹੌਰ ਸ਼ਹਿਰ ਨੂੰ ਕਹਿੰਦੇ ਨੇ ਵੀ ਉਹ ਸ਼ਹਿਰ ਹੈ ਜਿੱਥੇ ਸਵਾ ਪਹਿਰ ਲੋਕੀ ਅੰਮ੍ਰਿਤ ਵੇਲੇ ਭਗਵਾਨ ਦਾ ਨਾਂ ਲੈਂਦੇ ਤੇ ਉੱਥੇ ਗਊਆਂ ਕਤਲ ਹੁੰਦੀਆਂ ਨੇ। ਭਾਣਾ ਰੱਬ ਦਾ, ਉਸ ਲਾਹੌਰ ਸ਼ਹਿਰ ਵਿੱਚ ਬਾਬੇ ਹਰਦਾਸ ਦੇ ਘਰ ਮਾਤਾ ਦਇਆ ਕੌਰ ਦੀ ਪਾਵਨ ਕੁੱਖ ਤੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਅਵਤਾਰ ਹੋਇਆ ਤੇ ਬਣ ਗਿਆ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਇਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਦਾ ਸ਼ਲੋਕ ਹੈ, ਸ਼ਲੋਕ ਬਾਰਾਂ ਤੇ ਵਧੀਕ ਵਿੱਚ। ਇਤਿਹਾਸ ਕਹਿੰਦਾ ਗੁਰਮੁਖੋ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਇੱਕ ਭੈਣ ਸੀ, ਇੱਕ ਭਰਾ ਸੀ। ਆਮ ਕਰਕੇ ਲੋਕੀ ਕਹਿੰਦੇ ਨੇ ਵੀ ਨਾਂ ਜੇਠਾ, ਪਰ ਜੇਠਾ ਨਾਂ ਨਹੀਂ ਸੀ। ਆਪਾਂ ਸਾਰੇ ਪੰਜਾਬੀ ਹਾਂ। ਸਾਡੀ ਪੰਜਾਬੀ ਸਮਾਜ ਵਿੱਚ ਜਿਹੜਾ ਵੀ ਬੱਚਾ ਵੱਡਾ ਹੋਵੇ, ਭਾਵੇਂ ਬੱਚੀ ਹੋਵੇ ਤੇ ਭਾਵੇਂ ਬੱਚਾ ਹੋਵੇ, ਆਪਾਂ ਕਹਿੰਦੇ ਇਹ ਸਾਡੀ ਗੁੱਡੀ ਜੇਠੀ ਹੈ, ਇਹ ਸਾਡਾ ਕਾਕਾ ਜੇਠਾ, ਜੇਠਾ ਕਹਿੰਦੇ ਵੱਡੇ ਨੂੰ। ਨਾਮ ਰਾਮਦਾਸ ਹੈ। ਉਹਦਾ ਸਬੂਤ ਇਹ ਵੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਇੱਕ ਭੈਣ ਸੀ ਜਿਹਦਾ ਨਾਮ ਇਤਿਹਾਸ ਵਿੱਚ ਰਾਮਦਾਸੀ ਕਰਕੇ ਲਿਖਿਆ। ਤੇ ਆਪਾਂ ਆਮ ਵੇਖਦੇ ਹਾਂ ਵੀ ਭਰਾ ਛਿੰਦਾ, ਭੈਣ ਛਿੰਦੋ, ਭਰਾ ਕਸ਼ਮੀਰਾ ਤੇ ਭੈਣ ਕਸ਼ਮੀਰੋ। ਇੱਕ ਇਹਨਾਂ ਦਾ ਭਰਾ ਗੁਰਦਿਆਲ ਸੀ, ਰੱਬ ਦੇ ਰੰਗਾਂ ਤੋਂ ਡਰੀਏ। ਗੁਰੂ ਰਾਮਦਾਸ ਪਾਤਸ਼ਾਹ ਦੀ ਉਮਰ ਸੱਤ ਸਾਲ ਹੈ। ਇਹਨਾਂ ਦੇ ਮਾਤਾ ਪਿਤਾ ਰੱਬ ਨੂੰ ਪਿਆਰੇ ਹੋ ਗਏ, ਚੜ੍ਹਾਈ ਕਰ ਗਏ। ਇਹਨਾਂ ਦੇ ਨਾਨਕੇ ਬਾਸਰ ਕੇ ਗੱਲਾਂ ਨਗਰ ਵਿੱਚ ਸਨ। ਦੋ ਰਿਸ਼ਤੇ ਹੁੰਦੇ, ਨਾਨਕੇ ਤੇ ਦਾਦਕੇ, ਤੇ ਜੇ ਵਿਆਹ ਜਾਵੇ ਤੇ ਆਪਾਂ ਕਹਿੰਦੇ ਸਹੁਰੇ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਨਾਨੀ ਆਪਣੀ ਧੀ ਦੇ ਘਰ ਗਈ। ਸਕੇ ਸੋਦਰੇ ਦੋ ਚਾਰ ਦਿਨ ਆਏ, ਪਰ ਪੱਕੇ ਤੌਰ ਤੇ ਗੁਰਮੁਖੋ ਕਿਸੇ ਨੂੰ ਕੋਈ ਝੱਲਦਾ ਨਹੀਂ।
ਆਉਣਾ ਜਾਣਾ ਬੰਦ ਹੋ ਗਿਆ। ਭਰੇ ਮਨ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਆਪਣੇ ਦੋ ਦੋਹਤਿਆਂ ਤੇ ਇੱਕ ਦੋਹਤੀ ਨੂੰ ਨਾਲ ਲੈ ਕਰਕੇ ਬੱਸ ਕੇ ਨਗਰ ਆ ਗਈ। ਜਿਹੜੀ ਮੈਂ ਗੱਲ ਕਹਿਣ ਲੱਗਾ ਨਾ ਅਗਲੀ, ਇਹ ਮੈਂ ਇਤਿਹਾਸ ਵਿੱਚੋਂ ਨਹੀਂ ਪੜ੍ਹੀ, ਲੇਕਿਨ ਸਾਡੀ ਕੌਮ ਦੇ ਮਹਾਨ ਸਤਿਕਾਰਯੋਗ ਵਿਦਵਾਨ ਗਿਆਨੀ ਸੰਤ ਸਿੰਘ ਮਸਕੀਨ ਦੀ ਰਚਨਾ ਤੋਂ ਮੰਜੀ ਸਾਹਿਬ ਸੁਣੀ ਹੈ ਕਿ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਨਾਨੀ ਆਪਣੇ ਅੰਦਰ ਵੜਨ ਲੱਗੀ ਨਾ, ਤੇ ਮਾਮੀ ਨੇ ਬੜੇ ਕੜਵੇ ਲਫ਼ਜ਼ ਕਹੇ, ਜਿਹਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਜਿੱਥੇ ਦੋ ਡਿਊਟੀਆਂ ਮੈਨੂੰ ਮਿਲੀਆਂ ਨੇ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਦੀਆਂ। ਇੱਕ ਸਾਡੀ ਕੌਮ ਦਾ ਵਿਦਵਾਨ ਹੋਇਆ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਆ, ਜਿਹਨੇ ਬੜਾ ਸਾਹਿਤ ਵੀ ਲਿਖਿਆ। ਉੱਥੇ ਉਹ ਲਿਖਦਾ ਹੈ ਕਿ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਨਾਨੀ ਆਪਣੇ ਦੋਹਤਿਆਂ ਤੇ ਦੋਹਤੀਆਂ ਨੂੰ ਲੈ ਕੇ ਅੰਦਰ ਵੜਨ ਲੱਗੀ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਮਾਮੀ ਕਹਿਣ ਲੱਗੀ, ਬੇਬੇ ਤੂੰ ਘਰ ਦੀ ਮਾਲਕ ਹੈ, ਮੰਜੇ ਤੇ ਬਹਿ ਕੇ ਖਾ, ਲੇਕਿਨ ਜਿਹੜੇ ਦੋਹਤੇ ਤੇ ਦੋਹਤੀਆਂ ਲੈ ਆਈਆਂ ਨਾ, ਜਿਹੜੇ ਮਾਂ ਪਿਓ ਨੂੰ ਖਾ ਕੇ ਸਾਡੇ ਕੀ ਲੱਗਦੇ ਨੇ। ਕਹਿਣ ਦਾ ਭਾਵ ਵੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਮਾਮੀ ਨੇ ਵੀ ਨੱਕ ਵੱਟ ਲਿਆ, ਪਰ ਉਹ ਕੀ ਜਾਣੇ ਜਿਸ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਮਾਮੀ ਦੋ ਪਹਿਰ ਰੋਟੀ ਖਾਣ ਤੋਂ ਗੁਰੇਜ਼ ਕਰਦੀ ਹੈ, ਅੱਜ ਉਸ ਗੁਰੂ ਰਾਮਦਾਸ ਪਾਤਸ਼ਾਹ ਦਾ ਲੰਗਰ ਅੱਠੇ ਪਹਿਰ ਚੱਲਦਾ, ਉੱਥੇ ਕੋਈ ਦਿਨੇ ਆਵੇ ਭਾਵੇਂ ਰਾਤ ਆਵੇ, ਉਹ ਕਿਸੇ ਨੂੰ ਮੋੜਦਾ ਨਹੀਂ। ਤੁਹਾਡੀ ਜਾਣਕਾਰੀ ਲਈ ਬੇਨਤੀ ਕਰਾਂ, ਅਸੀਂ ਉੱਥੇ ਜਦੋਂ ਸਵੇਰੇ ਰਾਸ਼ਨ ਪਾਣੀ ਭੇਜਦੇ ਆ ਨਾ ਗੁਰੂ ਕੇ ਲੰਗਰ 'ਚ, ਇੱਕ ਲੱਖ ਪ੍ਰਾਣੀ ਦਾ ਤੋਲ ਕੇ ਭੇਜਿਆ ਜਾਂਦਾ, ਤੇ ਜੇ ਵੱਧ ਲੋੜ ਤੇ ਮੁੜ ਕੇ ਵੱਧ ਭੇਜਦੇ, ਪਰ ਪਹਿਲਾਂ ਇੱਕ ਲੱਖ ਦਾ ਤਿਆਰ ਕਰਕੇ ਤੇ ਉਸੇ ਭੇਜਿਆ ਜਾਂਦਾ ਲੰਗਰ 'ਚ। ਮਾਮੀ ਦੇ ਮਨ ਨੂੰ, ਨਾਨੀ ਦੇ ਮਨ ਨੂੰ ਸੱਟ ਲੱਗੀ। ਇੱਕ ਪੰਜਾਬੀ ਦਾ ਲਫ਼ਜ਼ ਬੜਾ ਬੇਕੀਮਤਾ ਹੈ, ਹਮਸਾਏ ਮਾਂ ਪਿਓ ਜਾਏ, ਜਿਹਨੂੰ ਆਪਾਂ ਆਮ ਪੇਂਡੂ ਬੋਲੀ 'ਚ ਕਹਿੰਦੇ ਆ ਵੀ ਕੁੜਮ ਕਪੱਤਾ ਹੋਵੇ ਪਰ ਗੁਆਂਢ ਕਪੱਤਾ ਨਾ ਹੋਵੇ। ਕੁੜਮਾਂ ਨਾਲ ਤਾਂ ਕਦੇ ਕਦੇ ਵਾਹ ਪਵੇਗਾ, ਗੁਆਂਢ ਨਾਲ ਤਾਂ ਅੱਠੇ ਪਹਿਰ ਪੈਣਾ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਗੁਆਂਢ ਸੀ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਨਕਿਆਂ ਦਾ। ਉੱਚੀ ਆਵਾਜ਼ ਸੁਣੀ ਗੁਰੂ ਅਮਰਦਾਸ ਮਹਾਰਾਜ ਨੇ, ਨਾਨੀ ਦਾ ਮਨ ਭਰਿਆ, ਕੁਝ ਬੋਲੀ ਨਹੀਂ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਭਾਬੀ ਸਾਡੀ ਭੈਣ ਚਲੀ ਗਈ, ਸਾਡਾ ਭਣੋਈਆ ਚਲਾ ਗਿਆ, ਪਰ ਜਿੰਨਾ ਚਿਰ ਅਸੀਂ ਆ ਨਾ, ਮਨ ਤੇ ਬੋਝ ਨਾ ਪਾਈਂ। ਇਤਿਹਾਸ ਕਹਿੰਦਾ ਵੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ, ਜਿਹਦੇ ਬਾਰੇ ਆਪਾਂ ਪੜ੍ਹਦੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਉਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਸਾਲਾਂ ਬੱਧੀ ਆਪਣੇ ਨਾਨਕੇ ਪਿੰਡ ਘੁੰਗਣੀਆਂ ਵੇਚਣੀਆਂ ਪਈਆਂ ਆਪਣੀ ਭੈਣ ਤੇ ਭਰਾ ਦੀ ਪਾਲਣਾ ਕਰਨ ਲਈ।
ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਆਗਿਆ ਮੁਤਾਬਕ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਗੋਇੰਦਵਾਲ ਨਗਰ ਵਸਾਇਆ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ, ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਪਪਾਸ ਬਣਾਇਓ। ਕਈ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਬਾਣੀ ਦੀ ਖੋਜ ਦਾ ਇੱਛਾ ਹੈ, ਉਹ ਮੈਨੂੰ ਪੁੱਛਦੇ ਵੀ ਗਿਆਨੀ ਜੀ, ਇਹਨੂੰ ਗੋਬਿੰਦੀਪੁਰੀ ਕਿਉਂ ਕਿਹਾ ਗਿਆ? ਗੋਇੰਦਵਾਲ ਗੋਬਿੰਦਪੁਰੀ ਸਮ, ਰੱਬ ਦੀ ਪੁਰੀ ਦੇ ਬਰਾਬਰ, ਜਲਣ ਤੀਰ ਵਿਪਾਸ ਬਣਾਇਓ। ਜਲਨ ਭੱਟ ਕਹਿੰਦਾ ਵੀ ਬਿਆਸਾ ਦਰਿਆ ਦੇ ਕੰਢੇ ਦੇ ਉੱਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਗੋਬਿੰਦੀਪੁਰੀ ਵਰਗਾ ਨਗਰ ਵਸਾਇਆ ਗੋਇੰਦਵਾਲ। ਤੇ ਸਵਾਲ ਕਰਨ ਵਾਲੇ ਕਹਿੰਦੇ ਵੀ ਗਿਆਨੀ ਜੀ ਦੀ ਖੂਬੀ ਕੀ, ਇਹਨੂੰ ਗੋਬਿੰਦੀਪੁਰੀ ਕਿਉਂ ਕਿਹਾ ਗਿਆ, ਕੀ ਕਾਰਨ ਹੈ? ਇਹਦਾ ਜਵਾਬ ਗੁਰਮੁਖ ਇਤਿਹਾਸ ਵਿੱਚ ਲਿਖਿਆ ਹੈ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰਮਤਿ ਦੇ ਨਿਯਮਾਂ ਦੇ ਮੁਤਾਬਕ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਿੱਲੀ ਫੜ ਕੇ ਕਰਦੇ ਹੁੰਦੇ ਸਨ। ਉਹ ਕਿੱਲੀ ਅੱਜ ਵੀ ਹੈ। ਕਈ ਬੰਦੇ ਕਹਿੰਦੇ ਵੀ ਗਿਆਨੀ ਜੀ ਕਿੱਲੀ ਦੀ ਕੀ ਮਹਾਨਤਾ, ਵੀ ਕਿੱਲੀ ਕਾਹਦੇ ਲਈ ਲੱਗੀ, ਕਿੱਲੀ ਨੂੰ ਕਿਉਂ ਫੜਦੇ ਸਨ? ਉਹਦਾ ਭਾਵ ਇਹ ਹੈ ਕਿ ਬਾਣੀ ਸੁਚੇਤ ਹੋ ਕੇ ਪੜ੍ਹੀ ਜਾਏ, ਸਾਵਧਾਨ ਹੋ ਕਰਕੇ। ਕਈ ਵਾਰ ਵੇਖੀ ਦਾ ਮਾਫੀ ਦੇਣੀ, ਕਈ ਗੁੜਕਿਆਂ ਤੋਂ ਬਾਣੀ ਪੜ੍ਹਦੇ ਤੇ ਨੀਂਦ ਆ ਜਾਂਦੀ, ਗੁੜਕਾ ਥੱਲੇ ਡਿੱਗ ਪੈਂਦਾ, ਨੀਂਦ ਏਡੀ ਚੰਦਰੀ। ਗੁਰੂ ਅਮਰਦਾਸ ਪਾਤਸ਼ਾਹ ਦੇ ਕੰਨਾਂ ਦੇ ਵਿੱਚ ਕਿਸੇ ਬੀਬੀ ਦੇ ਰੋਣ ਦੀ ਆਵਾਜ਼ ਪਈ। ਜਿਵੇਂ ਅੱਜ ਕੱਲ ਲੋਕੀ ਪੀਏ ਕਹਿਣ ਲੱਗ ਪਏ ਨੇ, ਕੋਈ ਗੁੜਵਈ ਕਹਿੰਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਦਾ ਸੇਵਾਦਾਰ ਸੀ ਭਾਈ ਬੱਲੂ। ਉਹਨੂੰ ਕਹਿਣ ਲੱਗੇ, ਭਾਈ ਬੱਲੂ, ਬੀਬੀ ਰੋਂਦੀ ਕਿਉਂ ਹੈ? ਤੇ ਭਾਈ ਬੱਲੂ ਜੀ ਕਹਿਣ ਲੱਗੇ, ਪਾਤਸ਼ਾਹ, ਜਿਹਦਾ ਪੁੱਤ ਮਰ ਜੇ ਉਹਨੇ ਰੋਣਾ ਹੀ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਬੀਬੀ ਨੂੰ ਕਹੀਂ ਵੀ ਇੱਥੇ ਬੌਲੀ ਦੇ ਕੰਢੇ ਤੇ ਆਪਣਾ ਬੇਟਾ ਲੈ ਆਵੇ। ਲਿਆਂਦਾ। ਗੁਰੂ ਅਮਰਦਾਸ ਪਾਤਸ਼ਾਹ ਨਿਗਾਹ ਕੀਤੀ, ਉਹ ਬੱਚਾ ਜਿੰਦਾ ਹੋ ਗਿਆ ਤੇ ਨਾਲ ਬਚਨ ਕੀਤਾ ਕਿ ਜਿੰਨਾ ਚਿਰ ਅਸੀਂ ਗੁਰਤਾ ਗੱਦੀ ਕਰਾਂਗੇ, ਇਸ ਗੋਇੰਦਵਾਲ ਪਸ਼ੂ ਤੇ ਪੰਛੀ ਵੀ ਨਹੀਂ ਮਰੇਗਾ। ਬਾਈ ਸਾਲ ਗੁਰੂ ਅਮਰਦਾਸ ਮਹਾਰਾਜ ਨੇ ਗੁਰਤਾ ਗੱਦੀ ਕੀਤੀ ਹੈ। ਤੁਹਾਨੂੰ ਗੋਇੰਦਵਾਲ ਜਨਮ ਦਾ ਵੇਰਵਾ ਤਾਂ ਮਿਲੇਗਾ, ਲੇਕਿਨ ਮੌਤ ਦਾ ਨਹੀਂ। ਇਸ ਕਰਕੇ ਆਪਾਂ ਕਹਿੰਦੇ ਹਾਂ ਗੋਇੰਦਵਾਲ ਗੋਬਿੰਦਪੁਰੀ ਸਮ। ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਆਗਿਆ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਵੀ ਇੱਥੇ ਆ ਗਏ ਤੇ ਸੇਵਾ ਕਰੀ ਜਾਂਦੇ ਨੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀਆਂ ਦੋ ਧੀਆਂ ਸਨ, ਦੋ ਸਾਹਿਬਜ਼ਾਦੇ ਸਨ ਤੇ ਵੱਡੀ ਧੀ ਦਾ ਨਾਮ ਬੀਬੀ ਦਾਨੀ, ਦੋ ਨੰਬਰ ਤੇ ਸਾਹਿਬਜ਼ਾਦੇ ਦਾ ਨਾਮ ਹੈ ਬਾਬਾ ਮੋਹਨ ਤੇ ਤੀਜੇ ਨੰਬਰ ਤੇ ਬਾਬਾ ਮੋਹਰੀ ਤੇ ਸਾਰਿਆਂ ਤੋਂ ਛੋਟੀ ਸੀ ਮਾਤਾ ਭਾਨੀ। ਜਿਵੇਂ ਆਪਾਂ ਬੱਚਿਆਂ ਨੂੰ ਲਾਡ ਕਰਕੇ ਨਿੱਕੇ ਨਿੱਕੇ ਨਾਂ ਰੱਖਦੇ ਆ ਨਾ, ਗੁਰੂ ਅਮਰਦਾਸ ਪਾਤਸ਼ਾਹ ਆਪਣੀ ਧੀ ਭਾਨੀ ਨੂੰ ਮੋਹਣੀ ਵੀ ਕਹਿੰਦੇ ਸਨ, ਆ ਮੇਰੀ ਇਹ ਮੋਹਣੀ ਹੈ, ਇੰਨਾ ਪਿਆਰ ਸੀ।
ਨਿਯਮ ਦੇ ਮੁਤਾਬਕ ਬੀਬੀ ਭਾਨੀ ਜੀ ਵਰ ਦੇ ਯੋਗ ਹੋਏ ਤੇ ਗੁਰੂ ਅਮਰਦਾਸ ਨੂੰ ਗੁਰੂ ਅਮਰਦਾਸ ਪਾਤਸ਼ਾਹ ਦੇ ਮਹਿਲ ਮਾਤਾ ਭਾਨੀ ਦੇ ਮਾਤਾ ਜੀ ਉਹ ਕਹਿੰਦੇ, ਸਵਾਮੀ ਜੀ, ਆਪਣੀ ਭਾਨੀ ਹੁਣ ਵਰ ਦੇ ਯੋਗ ਹੈ ਤੇ ਆਪਾਂ ਨੂੰ ਇਹਦੇ ਵਾਸਤੇ ਕੋਈ ਵਰ ਘਰ ਲੱਭਣਾ ਚਾਹੀਦਾ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ ਜੀ, ਧੀਆਂ ਦੇ ਸੁਭਾਅ ਦਾ ਮਾਵਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਤੁਹਾਡੇ ਖਿਆਲ ਦੇ ਮੁਤਾਬਕ ਕਿਹੋ ਜਿਹਾ ਕਾਕਾ ਚਾਹੀਦਾ? ਤੇ ਮਾਤਾ ਮਨਸਾ ਦੇਵੀ ਨੇ ਸੁਭਾਵਕ ਆਖਿਆ, ਜਿਹੜਾ ਲਾਹੌਰ ਵਾਲਾ ਰਾਮਦਾਸ ਹੈ ਨਾ, ਅਗਰ ਉਹਦੇ ਵਰਗਾ ਆਪਾਂ ਨੂੰ ਵਰ ਬੇਟੀ ਲਈ ਮਿਲ ਜਾਏ ਤੇ ਬਹੁਤ ਵਧੀਆ ਰਹੇਗਾ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮਨਸਾ ਦੇਵੀ, ਤੇਰੀ ਬਹੁਤ ਚੋਣ ਬਹੁਤ ਕਮਾਲ ਹੈ, ਉਹ ਰਾਮਦਾਸ ਵਰਗਾ ਰਾਮਦਾਸ ਹੀ ਹੈ। ਅੱਜ ਆਪਾਂ ਰਿਸ਼ਤੇ ਕਰਦੇ ਉਹਨੂੰ ਇੰਨੇ ਕਿੱਲੇ ਪੈਲੀ ਆਉਂਦੀ ਹੈ, ਉਹਦੇ ਕੋਲ ਆ ਹੈ, ਉਹਦੇ ਕੋਲ ਆ ਹੈ, ਲੇਕਿਨ ਗੁਰੂ ਨੇ ਪਦਾਰਥ ਨੂੰ ਪਹਿਲ ਨਹੀਂ ਦਿੱਤੀ, ਪ੍ਰੇਮ ਨੂੰ ਪਹਿਲ ਦਿੱਤੀ ਹੈ। ਪੱਪਾ ਪ੍ਰੇਮ, ਪੱਪਾ ਪਰਮੇਸ਼ਰ, ਪੱਪਾ ਪੈਸਾ, ਪੱਪਾ ਪਰਿਵਾਰ। ਆਪਾਂ ਪਰਿਵਾਰ ਤੇ ਪੈਸੇ ਨੂੰ ਪਹਿਲ ਦਿੰਦੇ ਆ, ਲੇਕਿਨ ਅਧਿਆਤਮਿਕ ਲੋਕ ਪ੍ਰੇਮ ਤੇ ਪਰਮੇਸ਼ਰ ਨੂੰ ਪਹਿਲ ਦਿੰਦੇ ਹਨ। ਇਹ ਤਾਂ ਕਿਉਂਕਿ ਜਾਣਦੇ ਨੇ ਭਲੀ ਪ੍ਰਕਾਰ ਵੀ ਨਾ ਕੋਈ ਜ਼ਮੀਨ ਨਾ ਕੋਈ ਜਾਇਦਾਦ ਤੇ ਘਰ ਲਾਹੌਰ ਹੈ। ਜਿਹੜਾ ਆਪਾਂ ਅੱਜ ਕੱਲ੍ਹ ਲਫ਼ਜ਼ ਕਹਿੰਦੇ ਨੇ ਆਨੰਦ ਕਾਰਜ, ਕਾਨੂੰਨ ਵੀ ਬਣਿਆ ਆਨੰਦ ਕਾਰਜ ਐਕਟ। ਇਹ ਆਨੰਦ ਕਾਰਜ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਸਮੇਂ ਤੋਂ ਜਦੋਂ ਉਹਨਾਂ ਆਪਣੀ ਧੀ ਦਾ ਵਿਆਹ ਕੀਤਾ ਨਾ, ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਉਥੋਂ ਇਹ ਆਨੰਦ ਕਾਰਜ ਲਫ਼ਜ਼ ਆਪਣੇ ਵਿੱਚ ਪ੍ਰਚਲਿਤ ਹੋਇਆ। ਵਿਆਹ ਹੋ ਗਿਆ, ਫਿਰ ਧਿਆਨ ਦੇਣਾ। ਅੱਜ ਕੱਲ੍ਹ ਮੈਂ ਇਹ ਆਮ ਤਵਾ ਲਾਉਂਦਾ ਰਹਿੰਦਾ, ਜਦੋਂ ਮੰਗਣੀ ਹੁੰਦੀ ਨੇ ਨਾ, ਤੇ ਕਾਕੇ ਦੇ ਮਾਪੇ ਕਹਿਣਗੇ ਜੀ ਸਾਨੂੰ ਤਾਂ ਤਿੰਨ ਲੀੜਿਆਂ ਵਿੱਚ ਕੁੜੀ ਧੀ ਚਾਹੀਦੀ, ਜਿਹਨੇ ਧੀ ਦਿੱਤੀ ਮਗਰ ਕੀ ਰੱਖਿਆ। ਇਹ ਅੱਜ ਕੱਲ੍ਹ ਆਪਾਂ ਕਰਦੇ ਵਿਖਾਲੇ ਮਾਤਰ। ਜਦੋਂ ਵਿਆਹ ਹੋ ਜਾਂਦਾ ਨਾ ਤੇ ਬੀਬੀ ਦੇ ਪੇਕਿਆਂ ਤੋਂ ਆਉਂਦੇ ਨੇ ਕੋਈ ਰਿਸ਼ਤੇਦਾਰ, ਤੇ ਸੱਸ ਟੋਨ ਮਾਰਦੀ ਕਹਿੰਦੀ ਜਿਹੜੀ ਪੇਕਿਆਂ ਤੋਂ ਚਟਈਆਂ ਲਈ ਉਹ ਥੱਲੇ ਵਿਛਾ, ਪੇਕਿਆਂ ਦੀਆਂ ਚਟਈਆਂ। ਫੇਰ ਲੜਕੇ ਦੇ ਪਿਓ ਨੂੰ ਪਤਾ ਚੱਲਦਾ ਵੀ ਤੇਰੇ ਕੁੜਮ ਅੱਜ ਸ਼ਹਿਰ ਗੱਡੀ ਵਾਸਤੇ ਫਿਰਦੇ ਸਨ, ਤੇ ਕਹਿੰਦਾ ਜੇ ਆਪਾਂ ਨੂੰ ਕੀ ਲਾਲਚ ਹੈ, ਭਾਵੇਂ ਦੋ ਦੇ ਦੇਣਾ, ਉਹਨਾਂ ਤਾਂ ਆਪਣੀ ਧੀ ਨੂੰ ਦੇਣੇ ਆ ਨਾ, ਤੇ ਬਹਿਣਾ ਤਾਂ ਤੂੰ ਹੀ ਹੈ ਨਾ। ਮੇਰੀ ਗੱਲ ਦੱਸਣਾ ਨਹੀਂ ਚਿੱਥਣਾ, ਇਹ ਸਾਡੀ ਹਾਲਤ ਹੈ ਵੀ ਅਸੀਂ ਏਡੇ ਵੱਡੇ ਮੰਗਤੇ ਬਣ ਗਏ ਹਾਂ। ਗੁਰੂ ਰਾਮਦਾਸ ਪਾਤਸ਼ਾਹ ਦਾ ਵਿਆਹ ਹੋਇਆ ਤੇ ਕਹਿਣ ਲੱਗੇ, ਪੁੱਤਰ ਤੈਨੂੰ ਧੀ ਦੇ ਕੇ ਪੁੱਤ ਬਣਾਇਆ, ਜੋ ਮੰਗਣਾ ਮੰਗ।
ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਉਸ ਮੌਕੇ ਬੇਨਤੀ ਕੀਤੀ, ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਜਦੋਂ ਇਹ ਗੱਲ ਗੁਰੂ ਰਾਮਦਾਸ ਪਾਤਸ਼ਾਹ ਨੇ ਕਹੀ ਨਾ, ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਘੁੱਟ ਕੇ ਜੱਫੀ ਪਾ ਕੇ ਆਖਿਆ, ਹੀਰਿਆ ਪੁੱਤਰਾ, ਸੰਗ ਨਾ, ਖੋਲ ਕੇ ਗੱਲ ਕਰ। ਤੇ ਉਹਨਾਂ ਨੇ ਅਗਲਾ ਸ਼ਬਦ ਪੜਿਆ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਕਾਸ਼। ਮੈਂ ਤੁਹਾਨੂੰ ਸਹੁਰਾ ਕਰਕੇ ਨਹੀਂ ਮੰਨਦਾ, ਮੈਂ ਤੁਹਾਨੂੰ ਗੁਰੂ ਕਰਕੇ ਮੰਨਦਾ, ਤੇ ਮੇਰੇ ਤੇ ਰਹਿਮਤ ਕਰਿਆ ਜੇ ਮੇਰੇ ਅੰਦਰ ਨਾਮ ਦਾ ਚਾਨਣ ਕਰ ਦਿਓ।